ਯਾਰ ਤੁਸੀਂ ਕਿੱਥੋਂ ਆ ਰਹੇ ਤੇ ਮੋਟਰਸਾਈਕਲ ਕਿੱਥੋਂ ਆ ਰਿਹਾ ਮੈਂ ਭਾਜੀ ਘੀਰਦੀ ਹੋਈ ਆ ਲੋਂ ਆਉਂਦੇ ਹਾਂ ਮਗੇਰੀਆਂ ਤੋਂ ਜੀ ਤੇ ਮੋਟਰਸਾਈਕਲ ਤਲਵਾੜਾ ਸਾਈਡ ਤੋਂ ਆ ਰਿਹਾ ਸੀ ਜੀ ਉਹ ਭਾਜੀ ਗੱਡੀ ਦੇ ਇੱਥੇ ਰੁੱਕ ਗਈ ਸੀ ਹੌਲੀ ਸੀ ਅੱਛਾ ਮਤਲਬ ਉਹ ਸਪੀਡ 'ਚ ਆ ਰਿਹਾ ਸੀ ਤੇ ਤੁਹਾਨੂੰ ਦਿਖਿਆ ਨਹੀਂ ਡਾਣਾ ਪਏ ਅੱਛਾ ਉਹ ਡਾਣੇ ਦੇ ਵਿੱਚੋਂ ਵੜ ਗਏ ਮੋਟਰਸਾਈਕਲ ਤਿਲਕ ਕੇ ਇਧਰ ਗੱਡੀਆਂ ਨੂੰ ਅੱਛਾ ਉਹ ਡਿੱਗੇ ਸੀ ਉੱਥੇ ਹਾਂਜੀ ਉਹ ਪਿਛੇ ਡੇ ਪਏ ਕਿੰਨੇ ਬੰਦੇ ਸੀ ਉੱਥੇ ਦੋ ਜੀ ਦੋ ਤੇ ਮੋਟਰਸਾਈਕਲ ਥੱਲੇ ਉਹਨਾਂ ਦਾ ਹੀ ਹੈ ਹਾਂਜੀ ਉਹਨਾਂ ਦਾ ਹੀ ਉਹ ਵੱਜ ਗਈ ਉਹ ਮਤਲਬ ਚਲ ਗਏ ਮੁੰਡੇ ਥੋ ਉਹ ਚਲ ਗਏ ਉਹ ਕਹਿੰਦੇ ਮੋਟਰਸਾਈਕਲ ਪਰੇ ਕਰਦੀ ਤੇ ਗੱਡੀ ਘੜਾ ਕੇ ਲੈ ਗਈ ਤੇਰਾ ਕੋਈ ਕਸੂਰ ਨਹੀਂ ਅੱਛਾ ਜੀ ਹਾਂਜੀ ਅੱਛਾ ਤੁਸੀਂ ਤਾਂ ਆਪਣੇ ਆਪ ਡਾਲੇ ਕਰਕੇ ਜਿਹੜਾ ਐਕਸੀਡੈਂਟ ਹੋਇਆ ਏ ਹਾਂਜੀ ਹਾਂਜੀ ਜਿਹੜਾ ਇਹ ਪਹਿਲੇ ਟੁੱਟਿਆ ਹੋਇਆ ਸੀ ਦਾਲਾ ਜਾਲਾ ਜੀ ਇਹ ਪਹਿਲਾਂ ਡਿੱਗਾ ਸਪਈਦਾ ਜੀ ਅੱਛਾ ਮੀ ਮੀ ਬਹੁਤ ਪੈ ਰਿਆ ਜਦੋਂ ਮੋਟਰਸਾਈਕਲ ਥੱਲੇ ਆਇਆ ਅੱਛਾ ਤੇ ਇਸ ਲਈ ਫੋਨ ਕਰਨ ਜਿਹੜਾ ਸਲਿੱਪ ਹੋਇਆ ਮੋਟਰਸਾਈਕਲ ਉੱਥੋਂ ਆ ਗਿਆ ਇੱਧਰ ਥੱਲੇ ਅੱਛਾ ਮੈਂ ਫੇਰ ਥੱਲੇ ਲਾਰੀ ਡਰਦੇ ਨੇ ਮੈਂ ਕਹਾ ਬੰਦਾ ਨਾ ਹੋਵੇ ਅੱਛਾ ਉਹ ਬੰਦਾ ਪਿੱਛੇ ਡੇਪੇ ਅਸੀਂ ਤੁਹਾਡੀ ਗੱਡੀ ਵੀ ਨਿਕਲ ਨਹੀਂ ਰਹੀ ਫਸੀ ਹੋਈ ਹੈ ਹਾਂਜੀ ਹਾਂਜੀ ਸਲਿੱਪ ਕੱਢਦੀ ਆ ਪਾਜੀ ਫਸੀ ਨਹੀਂ ਗਈ ਉਹਦਾ ਗਿੱਲੇ ਕਰਕੇ ਸਲਿੱਪ ਕੱਢਦੀ ਆ ਅੱਛਾ ਜੀ ਹਾਂਜੀ ਤੇ ਉਹਦਾ ਕੋਈ ਨੁਕਸਾਨ ਤਾਂ ਨਹੀਂ ਹੋਇਆ ਤੁਹਾਡਾ ਨਹੀਂ ਨਹੀਂ ਕੋਈ ਨੁਕਸਾਨ ਨਹੀਂ ਨਾ ਮੇਰਾ ਨਾ ਉਹਦਾ ਅੱਛਾ ਤੇ ਪੁਲਿਸ ਪ੍ਰਸ਼ਾਸਨ ਪਹੁੰਚੇ ਸੀ ਇੱਥੇ ਹਾਂਜੀ ਹਾਂਜੀ ਪਹੁੰਚ ਗਿਆ ਸੀ ਹਾਂਜੀ ਠੀਕ 5-7 ਮਿੰਟਾਂ ਵਿੱਚ ਪਹੁੰਚ ਗਿਆ ਸੀ ਜੀ ਇਸ ਮीडियो ਤੇ ਇਹ ਐਕਸੀਡੈਂਟ ਆ ਟਿਪਰ ਥੱਲੇ ਮੋਟਰਸਾਈਕਲ ਹੋਇਆ ਕੀ ਹੋਇਆ ਸੀਗਾ ਹਾਂਜੀ ਇਹ ਮੋਟਰਸਾਈਕਲ ਮਤਲਬ ਉਧਰੋਂ ਸੁਬੇਦਾਂ ਡਿੱਗਿਆ ਸੀਗਾ ਪਹਿਲੇ ਟਿਪਰ ਵਾਲਾ ਇਧਰੋਂ ਆ ਰਿਹਾ ਸੀ ਜੀ ਤੇ ਉਹ ਮੋਟਰਸਾਈਕਲ ਡਿੱਗ ਕੇ ਥੱਲੇ ਤੇ ਉਹ ਮੋਟਰਸਾਈਕਲ ਥੱਲੇ ਫੜ ਗਿਆ ਅੱਛਾ ਤੇ ਸੁਬੇਦਿਆਂ ਨਾਲ ਟਕਰਾ ਕੇ ਜਿਹੜਾ ਮੋਟਰਸਾਈਕਲ ਆ ਸੁਬੇਦਿਆਂ ਨਾਲ ਤਬ ਤੇ ਕਿੱਧਰ ਆ ਰਹੇ TypeError ਕੱਡੀ ਸਾਈਡ ਤੋਂ ਆ ਰਹੇ ਸੀ ਤੇ ਪਰ ਇਧਰੋਂ ਆਲੇ ਹਾਈਪਰ ਸਾਈਡ ਤੇ ਉਹ ਨੋ ਜਿਹੜੇ ਲੜਕੇ ਸੀਗੇ ਉਹ ਇਧਰ ਤੋਂ ਵੜਿਆ ਬਸ ਜੀ ਪਤਾ ਲੱਗਿਆ ਕਿੰਨੇ ਲੜਕੇ ਸੀ ਮੋਟਰਸਾਈਕਲ ਤੇ ਦੋ ਸੀ ਕਿ ਡਰਾਈਵਰ ਦਾ ਦੱਸਿਆ ਫੇ ਦੋ ਸੀ ਤੇ ਜਿਹੜਾ ਹੁਣੇ ਲੜਕੇ ਚੱਲ ਗਏ ਸੀ ਮੋਕੇ ਤੋਂ ਆ ਜਦੋਂ ਅਸੀਂ ਮੋਕੇ ਤੇ ਪਹੁੰਚੇ ਤੇ ਦੋਨੇ ਮੁੜੇ ਚੱਲ ਗਏ ਐ ਇਹ ਆਪਾਂ ਹੁਣ ਦੋ ਵੈਰੀਫਾਈ ਹੋ ਕੇ ਕਰਕੇ ਤੇ ਟਿਕਟਾਣੇ ਲੈਣਾ ਮੋਟਰਸਾਈਕਲ ਦੇ ਹਾਂ ਜੀ ਸਹੀ